ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਤੇ ਆਪਾਂ ਅੱਜ ਚੱਲੇ ਆ ਦਸ਼ਮੇਸ਼ ਵਾਲਿਆਂ ਦੇ। ਆਹ ਪਲੇਟ ਆਪਣੀ ਥੋੜ੍ਹੀ ਥੋੜ੍ਹੀ ਕਰੈਕ ਹੋ ਗਈ ਹੈ ਫੀਡਰ ਦੇ ਉੱਪਰਲੀ, ਤੇ ਅਮਰਜੀਤ ਵੀਰੇ ਨਾਲ ਹੋਈ ਸੀਗੀ ਗੱਲ, ਉਹ ਕਹਿੰਦੇ ਤੁਸੀਂ ਆਪਦੀ ਚੇਂਜ ਕਰਵਾ ਕੇ ਲੈ ਜਾਓ। ਤੇ ਆਪਾਂ ਚੱਲੇ ਆ ਮਰੇਲਕੋਟਲੇ ਦਸ਼ਮੇਸ਼ ਵਾਲਿਆਂ ਦੇ, ਮਿਲਦੇ ਆ ਜਾ ਕੇ ਮਰੇਲਕੋਟਲੇ। ਤੇ ਪਲੇਟ ਆਪਣੀ ਕੱਢੀ ਪਈ ਆ, ਉਹ ਵੇਖੋ ਸਾਹਮਣੇ, ਉਹ ਆਪਾਂ ਲੈ ਜਾਣੀ ਆ। ਆਉਂਦੇ ਆ ਯਾਰ ਮਿੱਤਰ ਭੂੰਦੜੀ ਵਾਲੇ, ਉਹਨਾਂ ਨਾਲ ਜਾਣਾ ਆਪਾਂ। ਆ ਗਏ ਆ ਜੀ ਰਾਏਕੋਟ।
ਆਪਾਂ ਦੱਸ ਦਿੰਦੇ ਫਿਰ ਆਪਾਂ ਟਰਾਲੀ ਟਰੈਕਟਰ ਲਿਆਉਂਦੇ, ਪੈ ਕੇ ਚੱਲ ਵੜਦੇ,
ਤੇ
ਹੈਗਾ ਮੇਰੇ ਕੋਲੇ ਬਿਨਾ ਮੜਗਾੜ ਵਾਲਾ, ਉਹੀ ਲਿਆਉਂਦੇ, ਫੜ ਕੇ ਜਾਂਦੇ ਟੌਰ ਨਾਲ ਲੈਣਕਾਂ ਦੇ।
ਟਾਇਰਾਂ ਤੇ ਬਹਿ ਕੇ ਚੱਲਦੇ, ਜਦੋਂ ਜੀ ਕਰਦਾ ਟਾਇਰ ਤੇ ਬੈਠਾ।
ਇਹ ਆ ਚੱਕੀ ਰਵਿਦਾਸ ਵਾਲਾ।
YouTube ਤੇ ਤੂੰ ਪਾ ਦੇਣੀ ਆ, ਜੰਪ ਨੂੰ ਫੜਾ ਦੇਣੀ
ਯਾਰ ਮੜਗਾੜ ਚਾਹੀਦੇ ਨਹੀਂ, ਨਾ ਕੋਈ ਨਾਲ ਚੜੇ ਨਾ ਬੈਠੇ ਹੈ ਨਾ।
ਇੱਥੋਂ ਲੈ।
ਬਾਈ ਜਾਂਦੇ ਲਈ ਸੇਮ ਆਪਣੇ ਨਾਲ ਦੀ ਪੂਛ ਪਾਛ ਹੋ ਰੱਖੀ ਆ ਬਿੰਗੀ। ਕੀ ਕਹਿੰਦੇ ਆ ਬਾਈ ਤਾਂ ਖੋਲੀ ਫਿਰਦਾ ਸਾਰਾ ਕੁਝ ਯਾਰ। ਲੋਫ ਵਾਲੇ ਦੇ ਕਹਿਣ ਕੋਈ ਵੱਡਾ ਹੀ ਸੰਦ ਆ। ਪੂਛ ਪਾਛ ਕਰ ਰੱਖੀ ਬਾਈ ਉਹਨਾਂ ਨੇ ਬਿੰਗੀ।
ਤੇਰੇ ਵਾਲੇ ਦੇ ਸਟਿੱਕਰ ਕਿੱਥੋਂ ਦੇ ਲੱਗੇ ਆ? ਮੇਰੇ ਰਿਪੋਰਟ ਲਾਏ ਲੱਗਿਆ ਵਾ। ਉਹ ਜਾਲੀ ਦੀ ਸਾਰਾ ਕੁਝ ਜਾਈ।
ਇਹ ਉੱਥੇ।
ਆ ਗਏ ਜੀ ਦਸ਼ਮੇਸ਼ ਵਾਲਿਆਂ ਦੇ। ਹਮ,
ਭੈਣ ਦਾ ਯਾਰ, ਇਹ ਤਾਂ ਉਹਨੂੰ ਕੰਪੈਨ ਵਰਗਾ ਬਣਾਉਣ ਨੂੰ ਫਿਰਦਾ
ਬਾਈ ਆਏ ਆ ਕੋਈ ਕਟਰ ਲੈਣ ਵਿਸ਼ਾਲ ਵਾਲੇ।
ਇਹ ਚੱਲੇ ਹੀ ਫਿਰਦਾ।
ਹੈਪੀ ਇਹ ਵੀ ਗੱਲ ਆ ਯਾਰ ਵੀ ਵਿਸ਼ਾਲ ਵਾਲਿਆਂ ਨੇ ਵਿਸ਼ਾਲ ਦਾ ਕਟਰ ਕਾਹਤੋਂ ਨਹੀਂ ਲਿਆ
ਇਹਦਾ ਕੰਪੈਨ ਵਰਗਾ ਬਣਾਉਣ ਨੂੰ ਫਿਰਦਾ
ਹੈ ਓਏ? ਇਹ ਵਿਸ਼ਾਲ ਵਾਲਿਆਂ ਨੇ ਵਿਸ਼ਾਲ ਦਾ ਕਟਰ ਕਾਹਤੋਂ ਨਹੀਂ ਲਿਆ?
ਯਾਰ। ਇੱਕ ਦੂਜੇ ਨੂੰ ਕਾਹਤੋਂ ਇਹ ਕਟਰ ਦਿੰਦੇ ਆ, ਇਹ ਮਾੜੀ ਗੱਲ।
ਆਪਾਂ ਆਏ ਹੋਏ ਆ ਦਸ਼ਮੇਸ਼ ਵਾਲਿਆਂ ਦੇ, ਖੜੇ ਆ ਮੱਕੀ ਵਾਲੇ ਕਟਰ। ਆਹ ਖੜੀ ਆ ਡਾਇਨਾਮਿਕ, ਖੜੀ ਆ ਡਾਇਨਾਮਿਕ ਮੱਕੀ ਵਾਲੇ ਕਟਰ। ਕਟਰ ਨਾਲ ਕਟਰ ਜੁੜਿਆ ਖੜਾ ਬਾਈ। ਅੰਦਰ ਵੀ ਪੂਰੇ ਜ਼ੋਰਾਂ ਤੇ ਕੰਮ ਚੱਲਦਾ ਕਟਰਾਂ ਦਾ।
ਦਸ਼ਮੇਸ਼ ਦੀ ਫੈਕਟਰੀ ਖੜੀ ਹੈ ਜੀ, ਪ੍ਰੀਤ ਆ ਜੀ। ਕਹਿੰਦੇ ਪ੍ਰੀਤ ਦਾ ਕਟਰ ਨੰਬਰ ਵਨ ਆ। ਕਹਿੰਦੇ ਮਸ਼ੀਨ ਕੋਈ ਹੋਵੇ ਪਰ ਕਟਰ ਪ੍ਰੀਤ ਦਾ ਹੋਵੇ। ਪਰ ਇਹ ਪ੍ਰੀਤ ਵਾਲਿਆਂ ਦੇ ਵੀ ਕਟਰ ਦਸ਼ਮੇਸ਼ ਦਾ ਹੋਵੇ। ਕਰੋ ਚੈੱਕ, ਇਹ ਤਾਂ ਦਸ਼ਮੇਸ਼ ਹੀ ਹੈ ਡਾਇਨਾਮਿਕ। ਵਿਸ਼ਾਲ ਵੀ ਆਈ ਖੜੀ ਹੈ ਬਾਈ, ਕਰੋ ਚੈੱਕ ਵਿਸ਼ਾਲ। ਆਹ ਕੁਛ ਦਿੱਤਾ ਜੀ ਦਸ਼ਮੇਸ਼ ਵਾਲਿਆਂ ਨੇ ਇੰਜਨ ਦੀ ਪਾਈਪ, ਉਹ ਆਪਾਂ ਜਿਹੜੀ ਪਲੇਟ ਲੈਣ ਆਏ ਸੀ ਉਹ। ਤੇ ਆਪਾਂ ਚੱਲੇ ਹਾਂ ਹੁਣ ਪਿੰਡ, ਮਿਲਦੇ ਹਾਂ ਪਿੰਡ ਜਾ ਕੇ, ਵੇਖਦੇ ਹਾਂ ਕੀ ਬਣਦਾ। ਪਾਰਟ ਨੰਬਰ ਲਈ ਦਿੱਤੀ ਇਹਨਾਂ ਨੇ ਇਹ ਬੁੱਕ, ਵੀ ਕੋਈ ਵੀ ਤੁਸੀਂ ਕਰ ਸਕਦੇ ਹੋ। ਆਪਾਂ ਆਏ ਹੋਏ ਆ ਜੀ ਭੂੰਦੜੀ, ਆਪਣੇ ਚੱਲਦਾ ਬਾਈ ਉਹਨਾਂ ਦਾ ਮੱਡ ਲੋਡਰ ਬੇਲੀ ਆਪਣੇ ਪਿੰਡੋਂ ਹੀ, ਤੇ ਆਪਾਂ ਉਰੇ ਭੇਜਿਆ ਸੀ ਬਾਈ ਉਹਨਾਂ ਕੋਲੇ। ਆਹ ਟਰੈਕਟਰ ਆਪਾਂ ਵਿਖਾਵਾਂਗੇ ਭਜਾ ਕੇ, ਦੱਸਿਓ ਫਿਰ ਕਿੱਥੇ ਕੁ ਤੱਕ ਭੱਜਦਾ ਤੇ ਕਿੰਨਾ ਕੁ ਭੱਜਦਾ। ਆਪਾਂ ਆ ਗਏ ਆ ਮੱਡ ਲੋਡਰ ਕੋਲੇ ਤੇ ਭਰਾਉਣੇ ਆ ਟਰਾਲੀ। ਇੱਕ ਆਹ ਜਾਨਵਰ ਵੇਖੋ, ਕਰੋ ਚੈੱਕ, ਦੱਸਿਓ ਫਿਰ ਪਰਫਾਰਮੈਂਸ।
ਸੜਕ ਟੁੱਟੀ ਆ ਹੌਲੀ। ਆਇਆ।
ਕਰੋ ਚੈੱਕ, ਕਿੱਥੇ ਕੁ ਜਾਂਦਾ ਮੀਟਰ। ਹੋਰ ਦੇ ਦਈਏ ਭੋਰਾ।
ਬਾਈ ਸੌ ਪੱਚੀ ਸੌ।
ਆ ਚੱਲਦੀ ਆ ਚਾਨੀ ਆਪਣੇ ਪਿੰਡ ਵਾਲਿਆਂ ਦੀ, ਕਰੋ ਚੈੱਕ। ਡੈਰੀ ਵਾਲਿਆਂ ਦੀ ਚੱਲੀ ਜਾਂਦੀ ਆ ਚਾਨੀ। ਇਹ ਆ ਪ੍ਰੀਤ ਮੇਰੀ ਜੀਤ ਹੈ, ਖੜ ਗਿਆ। ਇਹ ਡਰਾਈਵਰ ਕੱਚਾ। ਓਏ, ਇਹ ਡਰਾਈਵਰ ਕੱਚਾ ਹੈ, ਇਹ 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 ਡਰਾਈਵਰ ਕੱਚਾ, ਇਹ ਡਰਾਈਵਰ ਕੱਚਾ ਕੱਚਾ। ਇਹ ਆ ਚੁਤਾਲੀ ਸੱਤ ਸੌ ਚੁਤਾਲੀ ਅੱਠ ਪੰਜ ਪੰਜ। ਮਾਲਕਾਂ ਦੇ ਦੁੱਖ ਲੱਗੀ ਜਾਂਦਾ ਬਾਈ ਜੀ। ਇਹ ਡਰਾਈਵਰ ਕੱਚਾ, ਮੈਂ ਇਹ ਡਰਾਈਵਰ ਕੱਚਾ, ਇਹ ਕੱਚਾ ਡਰਾਈਵਰ, ਇਹ ਡਰਾਈਵਰ ਕੱਚਾ ਕੱਚਾ ਇਹ ਡਰਾਈਵਰ।
ਹੁਣ ਨਹੀਂ ਜਾਣੀ। ਜਦ ਕਿਤੇ ਉਹ ਗਿਣਤੀ ਦੇ ਵਿੱਚ ਕਈ ਵਾਰ ਤਿੰਨ ਚਾਰ ਇਕੱਠੇ ਹੀ ਲਿਖਾਉਂਦਾ ਨਾ, ਉਦੋਂ ਕਿਤੇ ਗਿਣਤੀ ਦੇ ਦੂਜੇ ਦਾ ਵੱਧ ਜਾਂਦਾ। ਲੈ ਵੀ ਕੱਲਾ ਕੱਲਾ ਦਾ ਪਤਾ ਲੂ।
ਸਾਡਾ ਬੰਦਾ ਡਰਾਈਵਰ ਹੀ ਮਾੜਾ ਖੜਾ।
ਪੱਕੀ ਗੱਲ ਆ? ਜੇ ਗਾਂਹ ਚਲੀ ਗਈ ਫੇਰ? ਕਿਉਂ ਦੇਖ ਪਾਉਂਦਾ ਪੱਟ ਪੱਟ ਗੇਰ, ਚੜਾਉਣੀ ਇਹਨੇ ਢੇਰੀ ਤੇ ਹੀ ਆ, ਵੇਖ ਲਈ।
ਆਪਾਂ ਕਰਦੇ ਹਾਂ ਜੀ ਵੀਡੀਓ the and ਤੇ ਮਿਲਾਂਗੇ ਅਗਲੀ ਵੀਡੀਓ 'ਚ। ਅੱਜ ਦਾ ਬਲੌਗ ਵੇਖਣ ਲਈ ਧੰਨਵਾਦ।